ਪਹਿਲਾਂ ਤਾਂ ਮੰਮੀ ਨੂੰ ਫੋਨ ਲਾ ਕੇ ਪੁੱਛਾਂ ਵੀ ਕਿੱਥੇ ਨਿਕਲੀ ਰਹਿੰਦੀ ਘਰੋਂ, ਇਹਨੇ ਕੋਈ ਗੱਲ ਛੱਡੀ ਨਹੀਂ ਦੱਸਣ ਵਾਲੀ। ਹੈਲੋ, ਆਹੋ ਰਾਜੀ ਆ, ਬੜੀ ਸੋਹਣੀ ਕੀਤੀ ਤੁਸੀਂ। ਕਿੱਥੇ ਗਏ ਸੀ? ਪਿੰਡ ਦੇ ਭੋਗ ਭੁਗਤਾ ਲਾ ਸਾਰੇ, ਇੱਥੇ ਭਾਵੇਂ ਮੇਰਾ ਭੋਗ ਪਾ ਦੇਣ। ਮੇਰੀ ਗੱਲ ਸੁਣ, ਅੱਜ ਇਹ ਆਏ ਸੀ। ਆਹ ਮੈਨੂੰ ਤਾਂ ਆਪ ਪਤਾ ਲੱਗਾ ਤੁਰਨ ਲੱਗਿਆ, ਦੱਸਣਾ ਕੀ ਸੀ ਮੈਂ ਫੋਨ ਲਾ ਕੇ। ਮੈਨੂੰ ਤਾਂ ਆਪ ਘਰੋਂ ਜਾਣ ਲੱਗਿਆ ਦੱਸਿਆ ਵਾ, ਇਹਨੂੰ ਵੱਢ ਜਿਹੜੀ ਸਗਾਤ ਘਰ ਵਾ, ਇਹਨੇ ਕੋਈ ਗੱਲ ਮੰਮੀ ਛੱਡੀ ਨਹੀਂ ਉਹਨੂੰ ਦੱਸਣ ਲੱਗੀ ਤੇ ਮੇਰੇ ਤੇ ਹੱਥ ਚੁੱਕਿਆ, ਚਪੇੜਾਂ ਮਾਰੀਆਂ ਮੇਰੇ ਅੱਜ। ਇਹਨੇ ਹੁਣੇ ਮੇਰੇ ਚਪੇੜਾਂ ਮਰਵਾਤੀਆਂ ਤੇ ਗਾਂਹ ਗਾਂਹ ਕੀ ਬਣੂਗਾ? ਤੇ ਹੋਰ ਕੀ ਆ, ਹੱਥੀਂ ਪਏ ਮੇਰੇ ਅੱਜ, ਅੱਜ ਤੱਕ ਨਹੀਂ ਕਦੀ ਪਏ। ਦੱਸਣਾ ਕੀ ਇਹੋ ਹੀ, ਇਹ ਗੋਪੀ ਗੋਰੇ ਸ਼ਰਾਬ ਪੀਂਦਾ ਵਾ, ਉਹਲਾ ਪਰਦਾ ਰੱਖਿਆ ਵਾ, 10-10 ਰੁਪਈਆਂ ਦੇ ਸੌਦੇ ਆਉਂਦੇ, ਇਕੱਠਾ ਸੌਦਾ ਨਹੀਂ ਲਿਆ ਕੇ ਛੱਡ ਸਕਦੀ ਤੂੰ ਹੀ? ਤੇ ਪੁੱਛੋ ਫਿਰ ਇਹਨੂੰ, ਪੁੱਛੋ ਇਹਨੂੰ, ਇੱਥੋਂ ਤੱਕ ਵੀ ਦੱਸਿਆ ਹੀ ਉਹ ਵੀ ਮਹੀਨਾ ਹੋਇਆ ਮੈਂ ਹੱਥ ਨਾਲ ਪੋਚੇ ਲਾਉਣੀ ਆ, ਪੋਚਾ ਨਹੀਂ ਲਿਆ ਕੇ ਦਿੱਤਾ। ਇਹਦੀਆਂ ਲਿਆ ਨਿਆਰੀਆਂ ਇੱਕ ਵਾਰੀ, ਇਹਨੂੰ ਕਿਹਦਾ ਪਤਾ ਲੱਗੂਗਾ? ਪੁੱਛ ਤੇ ਮੈਨੂੰ ਪੁੱਛ ਕੇ ਦੱਸੀ।
ਰੱਬਾ, ਕੀ ਕਰਾਂ, ਮੈਨੂੰ ਤਾਂ ਕੁਛ ਸੁੱਝਣ ਆਉਣ ਜਿਹਾ, ਅੱਗੋਂ ਪਿੱਛੋਂ ਆ ਵੀ ਗਰਕ ਜਾਣਾ। ਇੱਥੇ ਬੈਠਾ ਰਹਿੰਦਾ ਦੇਵਦਾਸ ਬਣ ਕੇ, ਅੱਜ ਇਹ ਵੀ ਪਤਾ ਨਹੀਂ ਕਿੱਥੇ ਨਿਕਲਿਆ ਵਾ। ਤੇ ਮਾਤਾ, ਮਾਤਾ ਦਾ ਉਹ ਨਹੀਂ ਪਤਾ। ਹਾਏ ਮੇਰੇ ਢਿੱਡ ਤੇ ਬਾਲ ਉੱਠਣ ਡਿਆ, ਕਿਹੜੇ ਵੇਲੇ ਗੱਲਾਂ ਬਾਹਰ ਕੱਢਾਂ। ਹਾਏ ਕਿਹਨੂੰ ਦੱਸਾਂ, ਅੱਜ ਤੇ ਮੌਕਾ ਦੱਸਣ ਦਾ। ਜਿਹੜੇ ਮੂੰਹ ਅੱਡ ਅੱਡੀਆਂ ਚੋ ਚੋ ਗੱਲਾਂ ਕਰਦੇ ਸੀ, ਉਹ ਤੇ ਚੰਗੀਆਂ ਹੀ ਬੜੀਆਂ ਵਾ, ਉਹਨਾਂ ਦੇ ਬਾਰੇ ਤੇ ਕੋਈ ਗੱਲ ਹੀ ਨਾ ਕਰ। ਅੱਜ ਪਤਾ ਲੱਗਾ ਹੀ ਜਦੋਂ ਠਾ ਠਾ ਵੱਜਣੀਆਂ। ਅਜੇ ਤੇ ਤੀਲੀ ਥੋੜੀ ਜਿਹੀ ਲਾਉਣੀ ਆ ਮੈਂ। ਹਾਏ ਮਾਤਾ ਅਜੇ ਹੋਣਾ। ਹਾਏ ਹਾਏ, ਪਤਾ ਨਹੀਂ ਕਦੋਂ ਆਉਣਾ ਵਾ। ਲੈ ਹਾਏ ਵੇ ਰੱਬਾ, ਮੇਰੀ ਸੜ ਗਈ ਕਿਸਮਤ। ਸਾਰਾ ਘੰਡ ਸਾਣ ਮਾਰਿਆ ਤੇ ਕੋਠੇ ਤੇ ਚੜੀ, ਕੋਠੇ ਤੇ ਪਤਾ ਨਹੀਂ ਕੀ ਕਰਦੀ ਹੈ। ਮੰਮੀ, ਮੰਮੀ, ਛੇਤੀ ਆਓ, ਛੇਤੀ।
ਕੀ ਆ ਨੀ?
ਉਰੇ ਆ, ਅੰਦਰ ਆ, ਅੰਦਰ ਆ।
ਹਾਏ ਹਾਏ,
ਇੱਕ ਗੱਲ ਦੱਸਾਂ, ਇੱਥੇ ਆ ਅੰਦਰ ਛੇਤੀ।
ਨੀ ਸਾਡਾ ਮੋਢਾ ਕੱਢਣਾ ਵਾ ਤੈਨੂੰ, ਭੁਚਾਲ ਆ ਗਿਆ, ਕੀ ਕਰਨ ਡਈ ਆ?
ਭੁਚਾਲ ਹੀ ਆ ਗਿਆ ਮੇਰੀ ਮਾਂ, ਅੱਜ ਤੇ ਭੁਚਾਲ ਹੀ ਆ ਗਿਆ ਵਾ।
ਕਿਉਂ, ਕਿੱਥੇ ਆਇਆ?
ਗਵਾਂਢੀਆਂ ਦੇ ਘਰ। ਤੂੰ ਤੇ ਸਿਫਤਾਂ ਹੀ ਮਾਤਾ ਬੜੀਆਂ ਕਰਦੀ।
ਕਿਹੜੀ ਸਿਫਤ ਤੇ ਕੀ? ਚੱਜ ਨਾਲ ਗੱਲ ਦੱਸ।
ਪਤਾ ਹੀ ਹੋਣ ਲੱਗਾ ਵਾ, ਆ ਜਿਹੜੀ ਪ੍ਰੀਤ ਮਾਰੀ ਆ, ਕਿੱਦਾਂ ਟੌਰ ਬਣਾਉਂਦੀ ਹੁੰਦੀ ਸੀ, ਮੇਰੇ ਪੇਕੇ ਐਉਂ, ਮੇਰੇ ਪੇਕੇ ਜਿਉਂ। ਹਾਏ ਹਾਏ, ਸੋਹਣੀ ਭੁੱਖਿਆਂ ਨੰਗਾਂ ਤੇ ਲਾਤੀ ਲੜ। ਨਹੀਂ ਉਹ ਤੇ ਗੋਡੇ ਗੋਡੇ ਦਾਰੂ ਪੀਂਦਾ।
ਹਾਂ, ਦਾਰੂ ਪੀਂਦਾ? ਤੈਨੂੰ ਕਿੱਦਾਂ ਪਤਾ ਕੁੜੇ?
ਉਹ ਮਾਤਾ, ਇਹ ਤੇ ਛੱਡ, ਹੋਰ ਸੁਣ ਲਾ। ਉਹ ਮੈਂ ਤੇ ਮੌਕੇ ਤੇ ਚਲ ਗਈ, ਨਹੀਂ ਤੇ ਅੱਜ ਪ੍ਰੀਤ ਦੇ ਠਾ ਠਾ ਜਦੋਂ ਵੱਜਣੇ ਨਾ, ਭਾਜੀ ਨੇ ਸਾਰੇ ਝੱਪੇ ਖੋਲ ਦੇਣੇ ਸੀ। ਮੈਂ ਤੇ ਵਿਚਾਰੀ ਬਚਾ ਲਈ ਆ।
ਨਹੀਂ, ਚੰਗੀ ਤਰ੍ਹਾਂ ਗੱਲ ਦੱਸ।
ਉਹ ਮਾਤਾ, ਗੱਲ ਕੀ ਹੋਣੀ ਆ, ਭਾਜੀ ਕਿਤੇ ਸੋਹਣੀ ਨੂੰ ਮਿਲਣ ਗਿਆ ਸੀ ਵੀ ਚੱਲ ਮੈਂ ਮਿਲ ਆਵਾਂ। ਜਦੋਂ ਉੱਥੇ ਕਿਤੇ ਗਿਆ, ਬਹਿ ਕੇ ਪੋਚਾ ਲਾਉਂਦੀ, ਸਾਰੀ ਰਾਮਲੀਲਾ ਤੇ ਉਹਨੇ ਮੈਨੂੰ ਦੱਸੀ। ਕਹਿੰਦਾ ਪਤਾ ਨਹੀਂ ਕਿਹਦੀ ਬਨੈਣ ਸੀ ਜਿਹਨਾਂ ਪੋਚਾ ਲਾਉਣ ਡਈ ਸੀ ਤੇ ਲੀੜੇ ਮਾੜੇ ਦਹਾਂ ਦਹਾਂ ਦਾ ਸੌਦਾ ਲਿਆਉਂਦੇ ਸੀ। ਅਗਲੀ ਆਂਦੀ ਸੀ ਨਾ, ਉਹ ਤੇ ਨੌਕਰੀ ਕਰਦਾ ਪੱਕੀ। ਪੱਕੀ ਨੌਕਰੀ ਕਿੱਥੇ, ਇਹ ਦਿਹਾੜੀਆਂ ਤੇ ਜਾਂਦਾ ਸੀ ਮਾਤਾ, ਦਿਹਾੜੀਆਂ ਤੇ। ਇਹ ਤੇ ਕਦੇ ਸਿਫਤਾਂ ਤੇ ਪੋਲੀ ਬੜੇ ਬੰਨਦੀ ਪੇਕਿਆਂ ਦੇ। ਪਤਾ ਅੱਜ ਲੱਗਾ ਈ ਉਹ ਆ ਨਾ ਘੜੀ ਜਾਂਦੀ ਨਾ, ਢੋਲ ਵਾਂਗੂ ਖੜਕਾ ਦੇਣੀ ਸੀ ਭਾਜੀ ਨੇ ਅੱਜ।
ਨਹੀਂ, ਗੱਲ ਸੁਣ, ਉਹ ਆਂਦੇ ਹੁੰਦੇ ਸਾਡੀ ਜਾਨ ਤੇ ਬਣੀ ਤੇਰਾ ਹਾਸਾ ਹੋ ਗਿਆ। ਇਹ ਸਾਰੀਆਂ ਗੱਲਾਂ ਤੂੰ ਸੁਣ ਕੇ ਆਈ ਉਥੋਂ?
ਲੈ, ਮੈਂ ਤੇ ਮੌਕੇ ਤੇ ਜਾ ਕੇ ਬਚਾਈ ਆ।
ਤੇ ਤੂੰ ਕੀ ਕੰਧੇ ਬਰੋਈ ਲੱਗਣ ਡਈ ਸੀ ਉੱਥੇ?
ਇਹ ਤੇ ਕੁੜੀ ਦੀ ਆਂਦਾ ਹਾਲਤ ਹੀ ਏਦਾਂ ਦੀ ਕਰਤੀ ਆ, ਆਂਦਾ ਪਾਪਾ ਦਾ ਭਾਗੀ ਬਣ ਗਿਆ ਮੈਂ। ਕਿਤੇ ਭਾਜੀ ਤੇ ਇੰਨਾ ਗਰਮ ਸੀ, ਮੈਂ ਨਹੀਂ ਪਤਾ ਨਹੀਂ ਅਜੇ ਰਾਤ ਨੂੰ ਕੀ ਬਣਨਾ ਈ ਉਹ। ਅਜੇ ਤੇ ਮਾਤਾ ਨਹੀਂ ਆਈ, ਜੇ ਕਿਤੇ ਆ ਗਈ ਮਾਤਾ, ਨੈਲੇ ਤੇ ਦਹਿਲਾ ਵੱਜਣਾ ਈ ਤੇ ਐਦਾਂ ਹੋ ਹੋ ਵੇਖਾਂਗੇ ਆਪਾਂ, ਐਦਾਂ ਹੋ ਹੋ ਤਾਂ ਏਦਾਂ।
ਨਹੀਂ, ਉਹ ਤੇ ਉਹ ਬਗਾਨੀ ਸੀ ਜਦੋਂ ਹੱਥ ਸਵਾਦ ਲੈਣ ਡਈ ਤੂੰ ਇੰਨੇ, ਇਹਨੂੰ ਕਿੱਡਾ ਮੌਕਾ ਮਿਲਿਆ, ਗੱਲ ਕਿੱਡੀ ਤੇਰੇ ਹੱਥ ਆਈ ਆ।
ਲੈ ਮਾਤਾ ਏਦਾਂ ਹੀ ਸਵਾਦ ਲੈਂਦੀ ਹੁੰਦੀ ਸੀ ਉਹ। ਦਵਿੰਦਰ, ਪਖੰਡ ਜੇ ਨਾ ਕਰ, ਸੱਸ ਨੂੰ ਪਤਾ ਜਿੱਦਾਂ ਬੋਲਦੀ ਆ। ਮੰਮੀ, ਮੈਂ ਤੇ ਇੱਜ਼ਤ ਹੀ ਬੜੀ ਕਰਦੀ ਤੁਹਾਡੀ, ਤੁਹਾਡੇ ਅੱਗੇ ਕਿਤੇ ਮਿਆਉ ਨਹੀਂ ਕਰ ਸਕਦੀ। ਹਾਂ, ਪਤਾ ਹੋਣ ਲੱਗਾ ਈ ਉਹ ਜਿੱਦਾਂ ਦੀਆਂ ਕਰਤੂਤਾਂ ਕਰਨ ਡਏ ਆ। ਅਜੇ ਤੇ ਗਾੜੀ ਗਾੜੀ ਵੇਖੋ ਹੋਤਾ ਹੈ ਕਿਆ।
ਬਸ ਹੋ ਗਈ ਗੱਲ, ਕੱਢ ਲਈ ਭੜਾਸ। ਨਹੀਂ, ਇਹ ਜੇ ਸੱਚ ਹੋਇਆ ਨਾ ਤੇ ਕੁੜੀ ਦੀ ਤੇ ਉਹਨੇ ਜ਼ਿੰਦਗੀ ਖਰਾਬ ਕਰਤੀ ਆ। ਨਹੀਂ, ਕਿੱਦਾਂ ਦੀ ਕੁੜੀ ਤੇ ਸ਼ਰਾਬੀ ਦੀ ਹੱਜ ਦਾ ਤੂੰ ਗੱਲਾਂ ਦੱਸਣ ਡਈ ਆ। ਨਹੀਂ, ਉਹਨੇ ਤੇ ਆਪਣਾ ਆਂਦੇ ਹੁੰਦੇ ਵੀ ਮੈਨੂੰ ਪ੍ਰੀਤ ਸੱਚੀ ਉਦੋਂ ਇਦਾਂ ਹੀ ਆਂਦੀ ਸੀ, ਮਤਲਬ ਹੀ ਕੱਢਿਆ ਹੋਣਾ ਪ੍ਰੀਤ ਨੇ ਤੇ। ਹਾਏ, ਹੁਣ ਕੀ ਹੋਊਗਾ?
ਕੀ ਹੋਣਾ ਵਾ? ਆ ਜਿਹੜੀਆਂ ਤੇਰੀ ਅੱਖਾਂ ਤੇ ਮਾਤਾ ਪੱਟੀ ਵੱਜੀ ਸੀ ਨਾ ਉਹਨਾਂ ਦੇ ਪਿਆਰ ਦੀ, ਉਹ ਮੈਂ ਖੋਲੀ ਉਹ ਹੌਲੀ ਹੌਲੀ। ਤੇ ਅੱਜ
ਨਹੀਂ, ਗੱਲਾਂ ਤੇਰੇ ਤੇ ਮੈਨੂੰ ਲੱਗਦਾ ਵੀ ਇੰਨੀਆਂ ਲੀਹਾਂ ਪੈਣ ਡੀਆਂ ਵੀ ਜਿਹੜੀ ਤੂੰ ਭੜਾਸ ਕੱਢੀ ਆ ਤੇ ਮੈਂ ਤੈਨੂੰ ਔਖਾ ਵੇਖਣ ਡਈ ਸੀ ਵੀ ਤੂੰ ਤੁਰੀ ਫਿਰਨ ਡਈ।
ਉਹ ਮਾਤਾ, ਪ੍ਰੀਤ ਦੀ ਗੱਲ ਸੁਣ ਲਾ, ਉਹਨੇ ਆਪਣੇ ਗੜੋਂ ਲਾਤੀ ਆ ਤੇ ਮਾਂ ਦੀ ਰੋਟੀ ਪੱਕਣ ਲਾਤੀ ਆ, ਸ਼ਰਾਬੀ ਭਰਾ ਦੇ ਲੜ ਲਾਤੀ ਆ, ਹੁਣ ਉਹਦੀ ਜ਼ਿੰਦਗੀ ਬਰਬਾਦ ਕਰਤੀ ਆ। ਤੇ ਹੁੰਦੇ ਹੀ ਇਹੋ ਜਿਹੇ ਸਵਾਰਥੀ ਲੋਕ, ਸਵਾਰਥ ਕੱਢਿਆ ਹੀ ਸਵਾਰਥ ਆ ਪ੍ਰੀਤ ਨੇ, ਜਿਹਨੂੰ ਆਂਦੇ ਚੰਗੀ ਬੜੀ ਆ, ਉਹਨੇ ਤੇ ਉਹਨੂੰ ਕੱਢ ਕੇ ਆਂਦੇ ਹੁੰਦੇ ਆ ਜਿੱਦਾਂ ਦੁੱਧ ਚੋਕੀਆਂ ਤੇ ਮੱਖੀ ਸੁੱਟੀ ਦੀ, ਏਦਾਂ ਸੁੱਟਤੀ ਆ ਬਾਹਰ। ਤੇ ਮਾਂ ਉਹਦੀ ਸੌਖੀ, ਇਹ ਵੀ ਸੌਖੀ ਇੱਥੇ, ਤੇ ਰੁਲ ਤੇ ਉਹ ਜਾਣਾ ਵਿਚਾਰੀ ਨੇ ਜਿਹੜਾ ਸ਼ਰਾਬੀ ਲੜ ਲੱਗ ਗਿਆ।
ਨਹੀਂ ਨਹੀਂ, ਮੈਨੂੰ ਲੱਗਦਾ ਵੀ ਜਿਹੜੀਆਂ ਇੰਨੀਆਂ ਬਦਦੁਆਈਆਂ ਦਿੰਦੇ ਰਹੇ ਉਹ ਉਹਦੇ ਗਾੜੀ ਆ ਗਈਆਂ ਲੱਗਦੀਆਂ, ਜਿਹੜੀ ਤੂੰ ਇੰਨੀ ਔਖੀ ਤੁਰੀ ਫਿਰਦੀ ਉਹਦੇ ਤੇ।
ਨਾ ਮੈਂ ਤੇ ਔਖੀ ਹੋਣਾ ਵਾ, ਮੇਰੇ ਬੰਦੇ ਦੀ ਹੱਥਾਂ 'ਚ ਬਾਹਾਂ ਪਾ ਪਾ ਫਿਰ।
ਆ ਨੀ ਤੇਰੇ ਚਪੇੜ ਬਈ ਕੜੀ ਬਾਲਦੀ ਰਹਿਨੀ ਆ ਤੂੰ। ਅੱਜ ਤੋਂ ਬਾਅਦ ਜੇ ਮੈਂ ਤੇਰੀ ਜ਼ਬਾਨ ਤੇ ਆ ਗੱਲ ਸੁਣ ਲਈ ਨਾ ਤੇ ਫੇਰ ਵੇਖੀ, ਲੋਕ ਸੌ ਢੱਕਣ ਢੱਕਦੇ ਆ ਤੇ ਤੂੰ ਨੰਗੇ ਕਰ ਕਰ ਰੱਖਦੀ ਆ। ਨਹੀਂ, ਤੇਰਾ ਕੀ ਬਣੂਗਾ ਤੇਰਾ? ਨਹੀਂ ਬੁਲਾਏ ਕਿਤੇ ਤੂੰ ਪਤਾ ਬੁਲਾ ਤੂੰ ਏਡੀ ਕਿਤੇ ਤੂੰ ਗੱਲ ਛੱਡਦੀ ਨਹੀਂ ਕਿਤੇ ਤੂੰ।
ਉਹ ਤੈਨੂੰ ਤੇ ਉਹ ਮਾਤਾ, ਤੈਨੂੰ ਤੇ ਆਪਣਾ ਦੇਵਦਾਸ ਹੀ ਚੰਗਾ ਲੱਗਣਾ ਨਾ, ਜਿੱਦਾਂ ਦੀ ਉਹ ਤਪੱਸਿਆ ਕਰਨ ਡਿਆ ਨਾ, ਆਂਦੇ ਰੋਕੀ ਭਗਤੀ ਕਰਕੇ ਰੱਬ ਥੱਲੇ ਲਾ ਲਏ। ਇਹਨੇ ਮੈਨੂੰ ਲੱਗਦਾ ਉਹਨੂੰ ਇੱਥੇ ਲੈ ਆਉਣਾ ਹੀ, ਜਿੱਦਾਂ ਉਹ ਭਗਤੀਆਂ ਕਰਨ ਡਿਆ ਵਾ।
ਨਹੀਂ ਦਵਿੰਦਰ, ਨਹੀਂ ਤੈਨੂੰ ਮੈਂ ਸਮਝਾਉਣੀ ਵੀ ਬਈ ਕੜੀ।
ਫਿਰ ਉਹਦਾ ਤੇ ਵਸਣਾ ਨਹੀਂ, ਮੇਰਾ ਉੱਜੜ ਜਾਣਾ, ਮੇਰਾ ਉੱਜੜ ਜਾਣਾ ਜੇ ਮੈਂ ਦੱਸਤਾ, ਸਿਰ ਪੀੜ ਹੋਣ ਡਈ ਜਿਹੜੀ ਤੁਹਾਡੇ।
ਨਹੀਂ, ਮੇਰੇ ਸਿਰ ਪੀੜ ਹੋਣ ਲੱਗ ਪਈ। ਜਾ ਮੇਰੇ ਜਾ ਚਾਹ ਬਣਾ ਕੇ ਲਿਆ, ਮੇਰਾ ਸਿਰ ਪੀੜ ਹੋਣ, ਤੂੰ ਜ਼ਬਾਨ ਤੋਂ ਲਈ ਸਹੀ ਏਦਾਂ ਦੇ ਨਾ।
ਮੰਮੀ, ਲੈਚੀਆਂ ਵਾਲੀ ਚਾਹ ਬਣਾ ਕੇ ਤੇ ਬਾਹਰ ਪੀਂਦੇ, ਨਾਲੇ ਗਵਾਂਢ ਦਾ ਧਿਆਨ ਰੱਖਦੇ ਕੀ ਕਰਦੇ।
ਆਹ ਨਹੀਂ ਕਿਤੇ ਹੁੰਦੀ ਕਿਤੇ ਨਹੀਂ ਆਂਦੇ ਹੁੰਦੇ ਆ।
ਉਹਦਾ ਘਰ ਆਂਦੇ ਹੁੰਦੇ ਵੀ ਖਰਾਬ ਹੋਣ ਡਿਆ ਤੇ ਕਿਤੇ ਇਹ ਬਲਾ ਕਿਤੇ ਪੈਂਦੀ ਨਹੀਂ। ਮੇਰਾ ਤੇ ਦਿਮਾਗ ਸਾੜਤਾ ਇਹਨੇ। ਭੈਣ ਵੀ ਨਹੀਂ ਇੱਥੇ, ਭੈਣ ਨੇ ਪਤਾ ਨਹੀਂ ਕਿੱਦਣ ਆਉਣਾ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਜਾਓ। ਮਾਮਾ ਜੀ ਠੀਕ ਠਾਕ ਆ?
ਸਭ ਠੀਕ ਠਾਕ, ਵਧੀਆ।
ਤੁਸੀਂ ਤੇ ਜੀ ਲਾ ਕੇ ਬਹਿ ਗਏ ਉੱਥੇ ਤੇ।
ਵਧੀਆ ਜੇ ਵੀ ਨਹੀਂ ਆਉਣ ਦਿੰਦੇ।
ਹਾਂ।
ਰਹੋ ਰਹੋ, ਜੀ ਲੱਗਾ ਵਾ ਸਾਡਾ ਵੀ।
ਠੀਕ।
ਹੋਰ ਇੱਥੇ ਸਭ ਠੀਕ ਵਾ?
ਸਭ ਵਧੀਆ, ਠੀਕ ਠਾਕ।
ਚਲੋ, ਇਹਨੂੰ ਮੁੰਡੇ ਨੂੰ ਮੈਂ ਕਿਹਾ ਵੀ ਮੈਨੂੰ ਛੱਡਿਆ।
ਅੱਛਾ।
ਇਹ ਮੇਰਾ ਰੱਬੀ ਵਿਚਾਰਾ ਟੱਕ, ਮੈਂ ਕਿਹਾ ਮੈਨੂੰ ਜਾ ਉੱਥੇ ਤਾਰਿਆ ਘਰ।
ਚਲੋ ਇਸੇ ਬਹਾਨੇ ਆ ਗਿਆ।
ਹਾਂ ਹਾਂ।
ਇਹਨੂੰ ਤਾਂ ਘੱਟੋ ਘੱਟ 6-7 ਮਹੀਨੇ ਹੋ ਗਏ ਸਾਡੇ ਕੋਲ ਆਇਆ ਹੀ ਨਹੀਂ ਆ। ਕੀ ਕਰਦਾ ਨਾ?
ਬਸ ਇਦਾਂ ਹੀ ਘਰ ਦੇ ਕੰਮ ਕਾਰ ਹੀ।
ਠੀਕ ਆ।
ਚੱਲ ਚਾਹ ਬਣਾ ਮੁੰਡੇ ਲਈ ਫਿਰ।
ਹਾਂਜੀ ਹਾਂਜੀ। ਨਹੀਂ ਨਹੀਂ ਭੂਆ ਜੀ, ਭਾਬੀ ਚਾਹ ਨਾ ਬਣਾਇਓ, ਮੈਂ ਨਾ ਜ਼ਰੂਰੀ ਕੰਮ ਜਾਣਾ ਹੈ ਅੱਗੇ ਤੇ ਮੈਂ ਤਾਂ ਜਲਦੀ ਜਾਣਾ ਥੋੜ੍ਹਾ ਜਿਹਾ।
ਨਹੀਂ,
ਤੇ ਚੱਲ ਜੀ ਕੰਮ, ਅਸੀਂ ਕਿਹੜਾ ਮਨਾ ਕੀਤਾ, ਚਾਹ ਤੇ ਪੀ ਕੇ ਜਾਏਗਾ ਨਾ।
ਉਹ ਟਾਈਮ ਲੱਗ ਜਾਣਾ ਜੇ, ਮੈਂ ਥੋੜ੍ਹਾ ਜ਼ਿਆਦਾ ਜ਼ਰੂਰੀ, ਮੈਂ ਤਾਂ ਉਹਦੇ ਕਰਕੇ ਕਹਿਣ ਡਿਆ ਸੀ।
ਲੈ ਆਹ ਗੱਲ ਤੇ ਗਲਤ ਵਾ ਨਾ ਫਿਰ।
ਫੇਰ ਸਹੀ, ਫੇਰ ਆਵਾਂਗੇ ਤੇ ਫਿਰ ਵੀ ਨਹੀਂ ਨਹੀਂ ਭਾਬੀ, ਮੈਂ ਜ਼ਰੂਰੀ ਜਾਣਾ ਜੀ ਵੱਲੋਂ।
ਝੱਟ ਬਣ ਜਾਣੀ ਚਾਹ ਪੁੱਤ ਕੱਪ।
ਉਹ ਨਹੀਂ ਭੂਆ ਜੀ, ਸਮਝਿਆ ਕਰੋ, ਜ਼ਰੂਰੀ ਆ, ਨਹੀਂ ਤਾਂ ਮੈਂ ਰੁਕ ਜਾਣਾ ਸੀ।
ਚੱਲ ਕੋਈ ਗੱਲ ਨਹੀਂ, ਆਵੀਂ ਕਿਸੇ ਦਿਨ।
ਹਾਂਜੀ ਠੀਕ ਹੈ ਜੀ, ਠੀਕ ਹੈ ਭੂਆ ਜੀ, ਚੰਗਾ ਭਾਬੀ ਜੀ।
ਚੱਲ ਫਿਰ ਧਿਆਨ ਨਾਲ ਜਾਈ। ਹਾਂ, ਜਿਉਂਦਾ ਰਹੋ।
ਚੰਗਾ। ਕਿੰਨਾ ਸੋਹਣਾ ਨਿਕਲਿਆ ਨਾ।
ਆਹੋ, ਸੋਹਣਾ ਨਿਕਲਿਆ ਵਾ।
ਚਲੋ, ਪਰ ਮੰਮੀ ਤੁਹਾਡੇ ਮਗਰੋਂ ਤੇ ਬਥੇਰਾ ਕੁਛ ਹੋ ਗਿਆ ਵਾ, ਤੁਸੀਂ ਤੇ ਉੱਥੇ ਜਾ ਕੇ ਬਹਿ ਗਏ ਹੋ।
ਹਾਂ। ਕੀ ਹੋਇਆ?
ਹੋਣਾ ਕੀ ਆ, ਮੈਂ ਹੀ ਭੇਜਿਆ, ਮੈਂ ਕਿਹਾ ਸੋਨੀ ਨੂੰ ਮਿਲਿਆ, ਕਹਿਣਾ ਆਇਆ ਨਹੀਂ ਆ ਕੋਈ।
ਹਾਂ ਹਾਂ।
ਪਹਿਲਾਂ ਸੋਨੀ ਤੇ ਗੋਪੀ ਇੱਥੇ ਆਏ, ਆਂਦੇ ਜੋ ਵੀ ਤੁਸੀਂ ਕਹਿੰਦੇ ਸੀ ਸੱਦਿਓ ਸੱਦਿਓ, ਤੇ ਮੈਂ ਸਗੋਂ ਕਿਹਾ, ਮੈਂ ਕਿਹਾ ਬੀਜੀ ਆਉਂਦੇ ਤੇ ਫੇਰ ਆਉਂਦੇ, ਤੇ ਮੰਮੀ ਕਹਿੰਦੇ ਕੋਈ ਨਹੀਂ ਫੇਰ ਭੇਜ ਦੂੰਗੀ, ਹੋ ਆਓ।
ਅੱਛਾ।
ਉਹ ਕਿਤੇ ਗੋਪੀ ਨੂੰ ਕੋਈ ਫੋਨ ਆ ਗਿਆ, ਜ਼ਰੂਰੀ ਕੰਮ ਪੈ ਗਿਆ ਤੇ ਉਹ ਚੱਲ ਗਏ। ਇਹਨਾਂ ਨੇ ਇੰਨਾ ਗੁੱਸਾ ਕੀਤਾ ਵੀ ਗੋਪੀ ਮਿਲ ਕੇ ਨਹੀਂ ਗਿਆ ਜਾਣ ਲੱਗਾ। ਦੱਸ ਮਿਲ ਕੇ ਇੱਥੇ ਸਾਰੀ ਦਿਹਾੜੀ ਘਰੇ ਰਹੇ, ਉਹਦੇ ਨਾਲ ਹੀ ਚਾਹ ਪਾਣੀ ਪੀਤਾ। ਇਸੇ ਗੱਲੋਂ ਨਾ ਅਗਲੇ ਦਿਨ ਚੱਲ ਗਏ। ਅਸੀਂ ਨਹੀਂ ਕੋਈ ਗੱਲ ਵਾ, ਮੈਂ ਜਾਣਾ। ਸੋਨੀ ਨੇ ਇੰਨੀਆਂ ਝੂਠੀਆਂ ਸੱਚੀਆਂ ਚੁਗਲੀਆਂ ਲਾਈਆਂ ਨਾ, ਕਿਤੇ ਲਾ ਲਿਆ ਹੋ ਗੋਪੀ ਨੇ ਪੈਗ। ਹੁਣ ਕਿਹੜਾ ਬੰਦਾ ਜਿਹੜਾ ਨਹੀਂ ਲਾਉਂਦਾ? ਚੱਲ ਜਿਹੜੇ ਵੈਸ਼ਨੂੰ ਉਹਨਾਂ ਦੀ ਗੱਲ ਵੱਖਰੀ ਆ, ਦੂਜੇ ਬੰਦੇ ਲਾ ਹੀ ਲੈਂਦੇ ਆ। ਹੁਣ ਗੋਪੀ ਇੰਨੇ ਚਿਰ ਦਾ ਤੁਹਾਨੂੰ ਮਿਲਦਾ ਗਿਲਦਾ, ਕਿੰਨੀ ਕੁ ਸ਼ਰਾਬ ਪੀਂਦਾ ਸੀ, ਪਰ ਇੰਨੀਆਂ ਸੋਨੀ ਨੇ ਗੱਲਾਂ ਵਧਾ ਚੜਾ ਕੇ ਚੜੀਆਂ ਨਾ, ਤੇ ਇਹਨੇ ਮੇਰੇ ਦੋ ਤਿੰਨ ਚਪੇੜਾਂ ਵੀ ਮਾਰਤੀਆਂ ਆਣ ਕੇ।
ਚਲੋ ਚਲੋ ਕੋਈ ਗੱਲ ਨਹੀਂ, ਮੈਂ ਪੁੱਛੂੰਗੀ, ਪੁੱਛੂੰਗੀ ਮੈਂ।
ਪੁੱਛੂਗੀ ਕੀ, ਮੈਂ ਕੀ ਮਾੜਾ ਕਰ ਦਿੱਤਾ?
ਕੁਵਾਰਾ ਮੇਰਾ ਭਰਾ ਹੀ, ਰਿਸ਼ਤਿਆਂ ਦਾ ਉਹਨਾਂ ਨੂੰ ਘਾਟਾ ਹੀ। ਕਿਤੇ ਬਾਹਰਲੇ ਬੂਹੇ ਤੱਕ ਚਿਪਸ ਲੱਗੀ, ਸਾਡੇ ਘਰ ਪਲੇਟਾਂ ਲੱਗੀਆਂ, ਕਿਤੇ ਕਿੱਦਾਂ ਦੀ ਕੋਠੀ ਪਈ। ਕੌਣ ਕੁਵਾਰਾ ਮੁੰਡਾ ਏਦਾਂ ਹਾਰਾ ਮੁੰਡਾ ਵਾ ਤੇ ਕੋਈ ਕਰਦਾ ਵਾ ਏਦਾਂ?
ਚੱਲ ਤੂੰ ਚੁੱਪ ਕਰ, ਮੈਂ ਪੁੱਛ ਲੂੰਗੀ ਉਹਨੂੰ, ਪੁੱਛੂੰਗੀ।
ਹੈਂ? ਮੈਂ ਇੰਨਾ ਚੰਗਾ ਸੋਚਿਆ ਤੇ ਇਹਨੇ ਝੂਠੀਆਂ ਸੱਚੀਆਂ ਇੰਨੀਆਂ ਲੂਤੀਆਂ ਲਾਈਆਂ, ਕਿੰਨਾ ਕਪੱਤ ਪਾਇਆ। ਅੱਜ ਤੱਕ ਇਹਨੇ ਕਦੀ ਮੇਰੇ ਤੇ ਹੱਥ ਨਹੀਂ ਚੁੱਕਿਆ, ਆ ਪਹਿਲੀ ਵਾਰੀ ਉਹਦੇ ਪਿੱਛੇ ਲੱਗ ਕੇ ਚੁੱਕਿਆ ਜੇ। ਫਿਰ ਤੁਸੀਂ ਮੈਨੂੰ ਹੀ ਮਾੜੀ ਕਹਿਣਾ ਹੁੰਦਾ ਹਰ ਇੱਕ ਥਾਂ ਤੇ।
ਮੈਂ ਜਦੋਂ ਤੈਨੂੰ ਕਿਹਾ ਨਾ ਮੈਂ ਪੁੱਛੂੰਗੀ, ਚੁੱਪ ਕਰ।
ਆ ਜਾਣਾ ਹੁਣੇ, ਪੈਲੀਆਂ ਵੱਲ ਨੂੰ ਗਏ ਆ, ਪੁੱਛਿਓ।
ਪੁੱਛੂ ਮੈਂ ਚੰਗੀ ਤਰ੍ਹਾਂ ਜਰੀ। ਹਰ ਦਿਨ ਮੈਂ ਘਰੋਂ ਚਲ ਗਈ ਹਾਂ, ਇਹਨੇ ਨਹੀਂ ਕਦੀ ਸੁੱਖ ਦਾ ਸੁਨਾ ਦਿੱਤਾ। ਇਹ ਤੂੰ ਇਹ ਕਿਹੜੀ ਪੱਧਰੀ ਆ, ਗੱਲਾਂ ਕਰਦੀ ਮੇਰੇ ਨਾਲ ਕੇ। ਹਾਂ।
ਮਾਸੀ ਆ ਗਈ ਆ? ਹਾਏ, ਇਹ ਕਿਹੜੇ ਵੇਲੇ ਆ ਗਈ ਆ? ਇਹ ਵੀ ਤਾਂ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਟੱਪ ਗਈ। ਹੁਣ ਤੇ ਜੇ ਮੈਂ ਆਈ ਆ। ਮਾਤਾ ਅੰਦਰ ਹੀ ਆ ਤੇ ਮਾਸੀ ਨੂੰ ਸਾਰੀ ਗੱਲ ਦਾ ਪਤਾ ਦੱਸ ਆਣੀ ਆ, ਇਹਨਾਂ ਕਿਹੜੇ ਦੱਸਣੀ ਆ। ਮਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਠੀਕ ਠਾਕ ਆ।
ਮਾਸੀ, ਤੁਸੀਂ ਕਿਹੜੇ ਵੇਲੇ ਆ ਗਏ ਜੇ?
ਉਹ ਭਤੀਆ ਮੇਰਾ ਛੱਡ ਗਿਆ ਮੈਨੂੰ।
ਅੱਛਾ।
ਹਾਂ।
ਹਾਏ ਮਾਸੀ, ਚੰਗਾ ਹੋਇਆ ਮਾਸੀ, ਚੰਗਾ ਹੋਇਆ ਤੂੰ ਆ ਗਈ, ਘਰ 'ਚ ਤੇ ਖੱਲਰ ਹੀ ਬੜਾ ਪਿਆ ਵਾ।
ਕਿਉਂ? ਹਾਂ, ਕੀ ਹੋਇਆ ਵਾ?
ਹਾਏ, ਹੌਲੀ ਬੋਲ, ਹੁਣ ਆਣਾ ਕੀ ਆ? ਨਹੀਂ, ਘਰ 'ਚ ਤੇ ਕਿਤੇ ਇੰਨਾ ਕਪੱਤ ਹੋਇਆ।
ਹੋ ਦੱਸਣ ਡਈ ਸੀ ਪ੍ਰੀਤ ਮੈਨੂੰ, ਗੁੱਸਾ ਕਰਨ ਡਈ ਸੀ ਵੀ ਮੇਰੇ ਤੇ ਹੱਥ ਚੁੱਕਿਆ ਵਾ।
ਕਿਉਂ ਗੁੱਸਾ ਕਾਤੋਂ? ਇਹਦੇ ਤੇ ਮੈਂ ਨਹੀਂ, ਜਿੱਦਾਂ ਉਹ ਢੋਲਕੀ ਨਹੀਂ ਕੁੱਟਦੇ, ਏਦਾਂ ਕੁੱਟਣੀ ਚਾਹੀਦੀ ਸੀ ਕਰਤੂਤਾਂ।
ਉਹਦਾ ਤੇ ਮੰਮੀ ਆਨੀ ਇਹ ਖਾਣੀ ਵਾਲੀ।
ਅਸਲੀ ਗੱਲ ਦਾ ਤੇ ਤੈਨੂੰ ਵਿੱਚ ਪਤਾ ਹੀ ਨਹੀਂ ਹੋਣਾ, ਪੋਚੇ ਪਾ ਗਈ ਹੋਣੀ ਆ।
ਹਾਂ ਹਾਂ।
ਕਰਤੂਤਾਂ ਇਹਨੇ ਕੀ ਕੀਤੀਆਂ ਵਾ? ਉਹ ਤੇਰੀ ਨਿੱਕੀ ਨੂੰਹ ਜਿਹੜੀ ਆ, ਉਹ ਸ਼ਰਾਬੀ ਦੇ ਲੜ ਲਾਤੀ, ਉਹ ਭੁੱਖਿਆਂ ਨੰਗਾ ਦੇ ਘਰ।
ਹਾਏ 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 ਹਾਏ, ਪੀਂਦਾ ਵਾ ਗੋਪੀ।
ਤੁਸੀਂ ਵੀ ਨਾ, ਪਤਾ ਨਹੀਂ ਤੁਹਾਨੂੰ ਮਾਸੀ ਕੀ ਇਹਦਾ ਮਿੱਠਾ ਨਾ ਕਤੇ ਉਹ ਤੇ ਕਤੇ ਵੈਸ਼ਨੂੰ ਹੈ।
ਹਾਏ ਹਾਏ, ਨੀ ਕੁੜੀ ਵਿਚਾਰੀ, ਹਾਏ ਹਾਏ।
ਉਹ ਤੇ ਕਿਤੇ ਭਾਜੀ ਮੈਂ ਆ ਨਾ ਜਾਵੇ, ਮੈਨੂੰ ਤੇ ਡਰ ਹੀ ਮਾਸੀ ਲੱਗਦਾ ਈ ਓ। ਭਾਜੀ ਨੇ ਨਾ ਉਹ ਮਤਲਬ ਵੇਖ ਕੇ ਆਇਆ ਉੱਥੇ ਉਹਦੀ ਹਾਲਤ, ਮੈਨੂੰ ਦੱਸਣ ਡਿਆ ਸੀ, ਆਂਦਾ ਏਦਾਂ ਪੋਚੇ ਲਾਉਣ ਡਈ, ਘਰ 'ਚ ਸੌਦਾ ਨੀ, ਮੰਦੇ ਹਾਲ, ਫੋਕੀ ਚਾਹ ਪਿਆਈ ਆ।
ਦੁਖੀ ਹੋ ਗਈ ਆ, ਦੁਖੀ ਹੋ ਗਈ, ਦੁਖੀ ਹੋ ਗਈ, ਦੁਖੀ ਹੋ ਗਈ।
ਇਹਨੇ ਤੇ ਆਪਣੇ ਗਲੋਂ ਬਲਾ ਲਾਤੀ ਆ। ਤੁਹਾਡਾ ਵੀ ਪਤਾ ਨਹੀਂ ਕੀ ਦਿਮਾਗ ਆ, ਸਾਰਾ ਕੁਝ ਇਹਦੇ ਤੇ ਹੀ ਸੁੱਟ ਦਿੱਤਾ, ਪਤਾ ਨਹੀਂ ਕਿੱਦਾਂ ਯਕੀਨ ਕੀਤਾ, ਪਤਾ ਤੇ ਤੈਨੂੰ ਹੈਗਾ ਹੀ।
ਉਹ ਤੇ ਆਂਦੀ ਸੀ ਮੇਰਾ ਘਰ ਚਿਪਸਾਂ ਪਈਆਂ, ਮੇਰਾ ਭਰਾ ਆ ਉਹ, ਮੇਰੀ ਮਾਂ ਆ ਉਹ, ਇਹਨਾਂ ਦਾ ਬਹੁਤ ਸਾਨੂੰ ਪਾਚੇ ਥੱਲੇ ਲੈਂਦਾ।
ਮੈਂ ਹਾਏ ਹਾਏ ਨਹੀਂ ਮੈਂ ਮਰ ਜਾ। ਹਾਂ, ਆਂਦੀ ਦਿਹਾੜੀਆਂ ਤੇ ਜਾਂਦਾ ਈ ਦਿਹਾੜੀਆਂ ਤੇ ਆ, ਤੇਰੀ ਨੂੰਹ ਦੀ ਤੇ ਜ਼ਿੰਦਗੀ ਹੋ ਗਈ ਬਰਬਾਦ। ਤੇ ਮੈਂ ਇੰਨੀ ਆ ਪੋਤਾ ਨਾਲ ਹੀ ਘਲਾ, ਇਹਨੂੰ ਲੱਗ ਪਤਾ ਜਾਊਗਾ। ਤੇ ਮੈਂ ਉਹ ਤੇ ਮੈਂ ਨਹੀਂ, ਮੈਨੂੰ ਫੇਰ ਤਰਸ ਮਾਰ ਗਿਆ, ਮੈਂ ਤੇ ਬਚਾ ਲਈ, ਨਹੀਂ ਤੇ ਭਾਜੀ ਨੇ ਤੇ ਪਤੀਲੇ ਵਾਂਗੂ ਮਾਂਜ ਦੇਣੀ ਸੀ। ਹੈਂ, ਇਹ ਤੇ ਛਿਪਕਲੀ ਜੀ ਗੱਲਾਂ ਹੀ ਬੜੀਆਂ ਤਾਂ ਦੀਆਂ ਕਰਦੀ ਆ, ਮੇਰੇ ਆਊਂ ਤੇ ਮੇਰੇ ਜਾਊਂ। ਤੇ ਮਾਸੀ ਕਿਤੇ ਮੇਰਾ ਨਾਂ ਨਾ ਲੈ ਦੀ, ਹੁਣ ਤੇ ਮੇਰੇ ਗਲੇ ਪਈ ਨਹੀਂ ਲੱਥਣਾ, ਮੈਂ ਜਾਵਾਂ।
ਮੇਰੀ ਧੀ ਦੀ ਕਿਸਮਤ ਹੀ ਮਾੜੀ ਆ, ਕਿਸਮਤ ਹੀ ਮਾੜੀ ਉਹਦੀ ਵਿਚਾਰੀ ਦੀ।
ਚੱਲ ਰੋ ਨਾ ਹੁਣ, ਰੋਣ ਲੱਗ ਗਈ ਆ, ਨਾ ਰੋ।
ਨਹੀਂ ਆ, ਇੰਨੀਆਂ ਮੈਂ ਗੱਲਾਂ ਦੱਸੀਆਂ ਈ ਓ, ਇਹ ਵੀ ਗਲੇਡੂ ਸੁੱਟਣ ਜੋਗੀ ਆ, ਜਾ ਕੇ ਚਾਰ ਲਾਵੇ ਹਾਂ ਤੇ ਮੈਂ ਵੇਖਾਂ ਤਮਾਸ਼ਾ। ਇਹ ਵੀ ਕਾਹੇ ਜੋਗੀ ਨਹੀਂ ਆ, ਰੋ ਲੈਂਦੀ ਤੇ ਬਸ।
ਘੁੱਟ ਚਾਹ ਮੰਗੀ ਆ, ਪਤਾ ਨਹੀਂ ਉੱਧਰ ਫੇਰ ਸਵਾਦ ਲੈਣ ਚਲ ਗਈ ਆ। ਹਾਏ ਹਾਏ, ਇਹ ਤੇਰਾ ਸਿਆਪਾ ਹੋ ਜੇ ਨੀ ਤੇਰਾ ਕਿਤੇ। ਕਿੱਥੋਂ ਆਈ ਆ ਨੇਰੀਏ?
ਮੰਮੀ, ਮਾਸੀ ਆਈ ਆ, ਮਾਸੀ ਆਈ ਆ। ਮੈਂ ਮਾਸੀ ਕੋ ਆਈ ਹਾਂ।
ਭੈਣ ਆ ਗਈ ਆ?
ਆ ਗਈ, ਮੈਂ ਕਿਹਾ ਮਾਸੀ ਆ ਗਈ ਆ, ਜਾ।
ਇੱਧਰੋਂ ਗੱਲ ਸੁਣ।
ਸੋਹਣੀਆਂ ਆਈਆਂ।
ਦੱਸੀ ਤੇ ਨਹੀਂ ਕੋਈ ਗੱਲ ਉੱਥੇ? ਭੈਣ ਟੈਨਸ਼ਨ ਤੇ ਨਹੀਂ ਦਿੱਤੀ?
ਨਾ, ਨਾ, ਨਾ।
ਬਿਮਾਰ ਹੋ ਜਾਣਾ ਈ ਉਹਨੇ।
ਨਾ, ਮੈਂ ਤੈਨੂੰ ਪਤਾ ਇਹੋ ਜਿਹੀਆਂ ਗੱਲਾਂ ਨਹੀਂ ਕਰਦੀ। ਮੈਂ ਤਾਂ ਉਦਾਂ ਮਿਲਣ ਗਈ ਹਾਂ ਮਾਸੀ ਨੂੰ।
ਮੈਂ ਤੇ ਤੈਨੂੰ ਚਾਹ ਬਣਾਉਣ ਨੂੰ ਕਿਹਾ ਸੀ।
ਹਾਏ ਮੰਮੀ, ਭੁੱਲ ਗਈ, ਫੋਨ ਹੀ ਰੱਖਿਆ ਉੱਤੇ ਘਰੇ।
ਓਏ, ਇਹਦਾ ਕੀ ਭੈਣ ਨੂੰ ਦੇ ਆਈ ਉਹ ਟੈਨਸ਼ਨ। ਪ੍ਰੀਤ।
ਹਾਂਜੀ ਮਾਸੀ ਜੀ।
ਭੈਣ ਕਿੱਥੇ, ਅੰਦਰ ਵਾ?
ਨਹੀਂ ਮੰਮੀ, ਹਵੇਲੀ 'ਚ ਬੈਠੇ।
ਬਾਹਰ?
ਹਾਂਜੀ।
ਭੈਣ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰੋਣ ਕਿਉਂ ਡਏ ਈ ਓ?
ਰੋਣਾ ਕੀ ਆ, ਦੋ ਦਿਨ ਘਰੋਂ ਨਿਕਲ ਗਈ ਆ, ਇਹਨਾਂ ਤੇ ਉਹ ਕਪੱਤ ਘਰ ਚ ਪਾਇਆ ਵਾ, ਉਹਦੇ ਸੁਨਾਹ ਮਿਲ ਗਏ, ਆਹ ਹੋ ਗਿਆ, ਆਹ ਹੋ ਗਿਆ। ਮੈਂ ਘਰੋਂ ਜਾਣਾ ਕਿਤੇ? ਇਹਨਾਂ ਹੋਰ ਪੁਆੜੇ ਪਾਏ ਆਉਂਦਿਆਂ ਨੂੰ।
ਪਤਾ ਸੀ ਇਹ ਨੇਰੀ ਨੇ ਜਿੰਨਾ ਚਿਰ ਪੂਰੀ ਗੱਲ ਨਾ ਸਟੋਰੀ ਨਾ ਸੁਣਾਈ, ਇਹਨੂੰ ਠੰਡ ਨਹੀਂ ਪੈਣੀ ਵੀ ਪ੍ਰੀਤ ਦੇ ਵੱਜੀਆਂ ਵਾ। ਪਤਾ ਨਹੀਂ ਇਹਦਾ ਕੀ ਬਣਨਾ। ਭੈਣ, ਏਦਾਂ ਨਾ ਕਰ।
ਕਦੀ ਨਹੀਂ ਚੰਗਾ ਸੁਨਾਹ ਮਿਲਿਆ ਕਿਤੇ, ਕਦੀ ਵੀ ਵਾਂਢੇ ਚਲੀ
ਮੇਰੀ ਗੱਲ ਸੁਣੋ, ਕੁਛ ਨਹੀਂ ਹੋ ਗਿਆ।
ਹਾਂ।
ਇੰਨੀ ਟੈਨਸ਼ਨ ਕਿਉਂ ਲੈਣ ਡਏ ਓ? ਹੁਣ ਬਦਲ ਥੋੜਾ ਜਾਣਾ ਕੁਛ ਹੋਈ ਇੱਥੋਂ।
ਗਊ ਦੇ ਮੂੰਹ 'ਚ ਛੁਰੀ ਦੇਣ ਵਾਲੀ ਗੱਲ ਹੋ ਗਈ ਆ, ਕੀ ਕਰਾਂ?
ਹੈ ਤੇ ਇਦਾਂ ਹੀ ਆ ਹੁਣ। ਭੈਣ, ਇੰਨੀ ਟੈਨਸ਼ਨ ਲਓਗੇ ਤੇ ਬਿਮਾਰ ਹੋ ਜਾਓਗੇ। ਤੁਸੀਂ ਦੱਸੋ ਵੀ ਉੱਥੇ ਠੀਕ ਠਾਕ ਜਿੱਥੋਂ ਆਏ ਹੋ?
ਠੀਕ ਆ, ਸਭ ਠੀਕ ਆ ਉੱਥੇ, ਸਭ ਠੀਕ, ਇੱਥੇ ਹੀ ਹੋ ਬਸ ਪੁਆੜੇ ਪਾਏ ਨਾ ਆਉਂਦਿਆਂ ਨੂੰ।
ਮੇਰੀ ਗੱਲ ਸੁਣੋ, ਤੁਹਾਡੇ ਕੋਲ ਨਹੀਂ ਨਾ ਜਾਇਆ ਜਾਂਦਾ ਤੇ ਕੋਈ ਨਹੀਂ, ਮੈਂ ਚੱਲ ਜੂੰਗੀ। ਇੰਨੀ ਟੈਨਸ਼ਨ ਨਾ ਲਵੋ, ਕੋਈ ਗੱਲ ਨਹੀਂ, ਵੇਖ ਕੇ ਆਉਂਗੀ ਭਲਾ ਕੀ ਹੈ, ਸੱਚ ਵਾ ਕਿ ਝੂਠ ਵਾ।
ਇੱਕ ਵਾਰ ਜਾ ਕੇ ਪਤਾ ਕਰਕੇ ਆਣ ਕੇ ਮੈਨੂੰ ਦੱਸੀ ਵੀ ਕੀ ਗੱਲ ਆ, ਕਿੱਦਾਂ ਰਹਿੰਦੀ, ਕਿੱਦਾਂ ਰੱਖਦੇ ਆ ਉਹ।
ਭੈਣ, ਜਿੱਦਾਂ ਦੀ ਇਹ ਗੱਲ ਦੱਸੀ ਨਾ, ਟੈਨਸ਼ਨ ਮੈਨੂੰ ਵੀ ਬੜੀ ਲੱਗ ਗਈ ਓ। ਕਵਾਂ ਕੀ ਹੁਣ ਫਿਰ ਮੈਨੂੰ? ਇਹ ਤੇ ਐਂ ਤੁਰੀ ਫਿਰਦੀ ਦੁੰਬੀ ਚੁੱਕ ਕੇ ਤੇ ਐਂ ਭੁੜਕਦੀ ਫਿਰਦੀ, ਭੁੜਕਦੀ ਫਿਰਦੀ ਆ ਇਹਦੇ। ਓਦਾਂ ਟੈਨਸ਼ਨ ਮੈਨੂੰ ਵੀ ਬੜੀ ਓ ਵੀ ਆਹ ਕੀ ਹੋ ਗਿਆ ਵਾ। ਉਹ ਦੁੱਖਾਂ ਚੋਂ ਆਂਦੇ ਇੱਥੋਂ ਗਈ ਆ ਤੇ ਇੱਥੇ ਵੀ ਦੁੱਖ ਹੈ।
ਇੱਥੇ ਵਿਚਾਰੀ ਨੂੰ ਕੰਮ ਡਾਹ ਛੱਡਣਾ, ਓਦਾਂ ਹੀ ਕਰਦੀ ਰਹਿਣਾ, ਕਿਤੇ ਜ਼ਬਾਨ ਮੂੰਹ ਤੋਂ ਚੁੱਕ ਕੇ ਉੱਥੇ ਨਾ ਕਰਨੀ।
ਪਿੰਦਰ ਸੋ ਗਿਆ ਸੀ ਉੱਥੇ, ਉਹ ਤੇ ਮੈਨੂੰ ਟੱਕਰਿਆ ਨਹੀਂ ਅਜੇ। ਪਤਾ ਨਹੀਂ ਕਿੱਥੇ ਹੀ, ਬਾਹਰ ਕਿਤੇ ਗਿਆ ਵਾ। ਚੱਲ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਠੰਡ 'ਚ ਕਿਉਂ ਬੈਠੇ? ਤੁਸੀਂ ਅੰਦਰ ਜਾਓ ਹਾਂ। ਉਹਨੇ ਤਾਂ ਤੁਹਾਨੂੰ ਕਹਿਣਾ ਨਹੀਂ ਵੀ ਇੱਥੇ ਆ, ਉਹ ਤੇ ਕਹਿੰਦੀ ਵੀ ਬਿਮਾਰ ਹੋ ਜੇ।
ਹਾਂ।
ਜਦੋਂ ਇੱਥੇ ਗੋਪੀ ਆਉਂਦਾ ਹੁੰਦਾ ਸੀ, ਪੀਂਦਾ ਹੁੰਦਾ ਸੀ ਸ਼ਰਾਬ?
ਨਾ ਨਾ ਨਾ, ਸਾਡੇ ਘਰ ਨਹੀਂ ਉਹਨੇ ਪੀਤੀ ਸ਼ਰਾਬ। ਸਾਡੇ ਹੁੰਦਿਆਂ ਤੇ ਐ ਬੜਾ ਸੋਹਣਾ ਸੀਗਾ। ਮੈਂ ਵੀ ਆਖਣਾ ਚਲੋ ਚੰਗਾ ਵਾ, ਸਾਡੇ ਕੋਲ ਮੰਗਦਾ ਨਹੀਂ, ਪੀਂਦਾ ਨਹੀਂ, ਖੁਸ਼ ਸਾਡਾ ਮਨ ਸੀਗਾ। ਤਾਂ ਤੇ ਮੈਂ ਹੋਰ ਹੀ ਸੁਣ ਲਿਆ।
ਭੈਣ ਮੇਰੀ ਗੱਲ ਸੁਣ, ਓਦਾਂ ਕੀ ਪਤਾ ਇਹ ਪਰਦੇ ਪਾਉਣੀ ਬਥੇਰੀ ਆ, ਤੇ ਕੀ ਪਤਾ ਇਹਨੇ ਪਰਦਾ ਨਾ ਪਾਇਆ ਹੋਵੇ। ਹੈਂ?
ਕੀ ਪਤਾ ਹੁਣ ਇਹ ਜਾਣੇ ਤੇ ਚਾਹੇ ਉਹ ਜਾਣੇ।
ਤੇ ਜੇ ਇਹੋ ਹੀ ਦੁੱਖ ਉੱਤੇ ਵੇਖਣੇ ਸੀ, ਇੱਥੇ ਕੀ ਗੱਲ ਵਾ ਵੀ ਫਿਰ ਵੀ ਇੱਥੇ ਚੰਗੀ ਸੀ ਉਹ ਤੇ ਸਾਡੀ ਅੱਖਾਂ ਦੇ ਸਾਹਮਣੇ ਤਾਂ ਹੈ ਹੀ ਨਾ।
ਹਾਂ, ਸਾਡੀਆਂ ਤੇ ਅੱਖਾਂ ਤੇ ਪੱਟੀ ਇਹਨੇ ਬੰਨ ਦਿੱਤੀ ਨਾ।
ਹਾਂ, ਓਦਾਂ ਨਾ
ਬੜੇ ਚੰਗੇ, ਬੜੇ ਚੰਗੇ।
ਓਦਾਂ ਭੈਣ ਇਹਨੇ ਨਾ ਹੋ ਗਏ ਥੋੜਾ ਟਾਈਮ ਪਹਿਲਾਂ ਇਹਨੇ ਮੈਨੂੰ ਉੱਥੇ ਬਗੀਚੇ 'ਚ ਜਾ ਕੇ ਵੀ ਮੈਨੂੰ ਬੜੀਆਂ ਗੱਲਾਂ ਕੀਤੀਆਂ ਸੀ ਵੀ ਇਹਦਾ ਦੂਜਾ ਕਰ ਦਈਏ ਕਿੱਦਾਂ ਏਦਾਂ, ਪਰ ਮੈਨੂੰ ਸਮਝ ਨਹੀਂ ਲੱਗੀ ਭੈਣ ਉਸ ਵੇਲੇ ਵੀ ਇਹ ਕਰਦੀ ਕੀ ਚਲਾਕੀ।
ਹਾਂ, ਉਹ ਫਿਰ ਆਪਣੇ ਘਰ ਨੂੰ ਖਿੱਚਦੀ ਨਾ ਵੀ ਮੇਰਾ ਸ਼ਰਾਬੀ ਵਿਆਹਿਆ ਜਾਏ, ਅਮਲੀ ਅਮਲੀ ਵਿਆਹ ਲਿਆ ਹੈ,
ਉਹ ਗੱਲ ਹਾਂ, ਪਰ ਇਹ ਬਹੁਤ ਚਲਾਕ ਵਾ। ਮੈਂ ਤੇ ਕਹਿੰਨੀ ਉਹ ਦੂਜੀ ਦਵਿੰਦਰ ਚਲਾਕ, ਇਹ ਤੇ ਉਹਦਾ ਸਿਰਾ ਹੀ ਮਿਸਣੀ ਆ ਇਹ।
ਅਮਲੀ ਵਿਆਹ ਲਿਆ ਅਮਲੀ।
ਤੇ ਕੋਈ ਨਹੀਂ ਭੈਣ, ਤੁਸੀਂ ਟੈਨਸ਼ਨ ਨਾ ਲਓ ਤੇ ਮੈਂ ਨਾ ਜਾ ਕੇ ਆਉਂਗੀ।
ਹਾਂ।
ਏਦਾਂ ਨਾ ਕਰੋ, ਤੁਸੀਂ ਬਿਮਾਰ ਹੋ ਗਏ ਤੇ ਚਲੋ ਅੰਦਰ ਚੱਲੀਏ, ਠੰਡ ਆ ਗਈ ਆ। ਉਹਨੇ ਨਹੀਂ ਤੁਹਾਨੂੰ ਕਹਿਣਾ, ਉੱਠ ਜਾਓ, ਚਲੋ ਉੱਠੋ।